ਫਰੀਦਕੋਟ ਵਿਖੇ ਅੱਜ ਹੰਸਰਾਜ ਹੰਸ ਉਮੀਦਵਾਰ ਬੀਜੇਪੀ ਬਾਬਾ ਫਰੀਦ ਮੱਥਾ ਟੇਕ ਕੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਨ ਲਈ ਆਏ ਸੀ ਤੇ ਅੱਜ ਉਹਨਾਂ ਵਾਸਤੇ ਦਿਨ ਬੇਹੱਦ ਮਾੜਾ ਰਿਹਾ, ਕਿਉਂਕਿ ਜਦੋਂ ਮੱਥਾ ਟੇਕਣ ਆਏ, ਸਰੋਪਾ ਸਾਹਿਬ ਦੇਣ ਤੇ ਉਹ ਆਪਣੇ ਉੱਥੇ ਝਗੜਾ ਹੋ ਗਿਆ। ਕਈ ਕਹਿ ਰਹੇ ਸੀ ਕਿ ਇਹਨਾਂ ਨੂੰ ਸਰੋਪਾ ਉਹ ਨਹੀਂ ਦੇਣਾ ਤੇ ਉਸ ਤੋਂ ਬਾਅਦ ਜਦੋਂ ਉਹ ਕਾਫਲੇ ਦੇ ਰੂਪ ਵਿੱਚ ਫਰੀਦਕੋਟ ਦੇ ਵਿੱਚ ਵਿਚਰਨ ਵਾਸਤੇ, ਲੋਕਾਂ ਦਾ ਆਸ਼ੀਰਵਾਦ ਲੈਣ ਵਾਸਤੇ ਆਏ ਤੇ ਉਦੋਂ ਵੀ ਕਿਸਾਨਾਂ ਨੇ ਡਟ ਕੇ ਉਹਨਾਂ ਦਾ ਵਿਰੋਧ ਕੀਤਾ। ਆਓ ਦਿਖਾਉਣੇ ਆ ਤੁਹਾਨੂੰ ਉੱਥੋਂ ਦਾ ਨਜ਼ਾਰਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਅੱਜ ਇਹ ਇਹ ਤੇ ਕਿਉਂ ਇਕੱਠ ਕੀਤਾ ਹੈ ਤੁਹਾਡੇ ਵੱਲੋਂ?
ਅੱਜ ਜਿਹੜਾ ਬੀਜੇਪੀ ਦੀ ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਨਾਲ ਜਿਹੜੀ ਧੱਕੇਸ਼ਾਹੀ ਹੁੰਦੀ ਆਈ ਹੈ ਜਾਂ ਸੰਯੁਕਤ ਮੋਰਚੇ ਵੱਲੋਂ ਜੋ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਲੜਿਆ ਜਾ ਰਿਹਾ, ਉਹਦੀਆਂ ਮੰਗਾਂ ਮੰਨ ਕੇ ਜਿਹੜੀ ਮੁਨਕਰ ਹੋਈ ਹੈ ਤੇ ਜਾਂ ਜਿਹੜੀਆਂ ਹੁਣ ਸਾਡੀਆਂ ਜਥੇਬੰਦੀਆਂ ਬੈਠੀਆਂ ਜਾਂ ਹੁਣ ਪੰਜਾਬ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਪਾਇਆ ਗਿਆ ਬੀਜੇਪੀ ਵੱਲੋਂ, ਉੱਥੇ ਬਾਰਡਰਾਂ ਤੇ ਕੰਧਾਂ ਕੱਢ ਕੇ, ਅੱਜ ਜਿਹੜਾ ਚੋਣ ਜਾਬਤਾ ਲੱਗਣ ਤੋਂ ਬਾਅਦ ਉਹ ਸਰਕਾਰ ਦੇ ਜਿਹੜੇ ਕੈਂਡੀਡੇਟ ਆ, ਉਹਨਾਂ ਨੇ ਅੱਜ ਚੋਣ ਵਾਸਤੇ ਪੰਜਾਬ ਦੇ ਵਿੱਚ ਉਤਾਰੇ ਆ, ਜਿਨ੍ਹਾਂ ਦਾ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਡਟ ਕੇ ਵਿਰੋਧ ਕਰਦੇ ਆ ਅਤੇ ਇਹਦਾ ਦੁੱਖ ਵੀ ਪ੍ਰਗਟ ਕਰਦੇ ਕਿ ਜੇ ਪੰਜਾਬ ਦੇ ਵਸਿੰਦੇ ਹੋਣ ਦਾ ਦਾਅਵਾ ਕਰਦੇ ਆ, ਅੱਜ ਉਹ ਬੀਜੇਪੀ ਦੇ ਇਸ਼ਾਰੇ ਤੇ ਜਾਂ ਉਹਨਾਂ ਦੀਆਂ ਟਿਕਟਾਂ ਲੈ ਕੇ ਪੰਜਾਬ ਦੇ ਲੋਕਾਂ ਤੋਂ ਵੋਟਾਂ ਮੰਗਦੇ ਆ। ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਨੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਕਿਹੋ ਜਿਹਾ ਘਾਣ ਕੀਤਾ, ਕਿਉਂਕਿ ਲੰਮੇ ਸਮੇਂ ਤੋਂ ਸਾਡੇ ਉੱਥੇ ਦੋ ਸੌ ਦੇ ਲਗਭਗ ਜਿਹੜੇ ਜਵਾਨ ਆ ਉੱਥੇ, ਜਿਨ੍ਹਾਂ ਦੀ ਕੁੱਟਮਾਰ ਹੋਈ ਆ, ਲੱਖਾਂ ਸਾਧਨ ਭੰਨੇ ਆ, ਸਾਡੇ ਨੌਜਵਾਨ ਸਭ ਕਰਨ ਵਰਗੇ ਸ਼ਹੀਦ ਹੋਏ ਆ। ਤੇ ਇਹ ਜਿਹੜੀ ਇਹ ਬੀਜੇਪੀ ਦੇ ਜਿਹੜੇ ਕੈਂਡੀਡੇਟ ਆ, ਇਹ ਇੰਨੇ ਬੇਸ਼ਰਮ ਕੈਂਡੀਡੇਟ ਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਪੰਜਾਬ ਦੇ ਹੋਣ ਦੇ ਨਾਂ ਤੇ ਵੀ ਉਸ ਪਾਰਟੀ ਵਾਸਤੇ ਵੋਟਾਂ ਮੰਗਣ ਵਾਸਤੇ ਲੋਕਾਂ ਕੋਲੇ ਜਾ ਰਹੇ ਆ, ਜਿਨ੍ਹਾਂ ਦਾ ਅਸੀਂ ਨੁਕਸਾਨ ਕਰ ਚੁੱਕੇ ਆ। ਇਹ ਕਿਸੇ ਵੀ ਹਾਲਤ ਬਰਦਾਸ਼ਤ ਨਹੀਂ ਕੀਤੇ ਜਾਣਗੇ। ਅਸੀਂ ਬੀਜੇਪੀ ਦਾ ਡਟ ਕੇ ਵਿਰੋਧ ਕਰਾਂਗੇ ਤੇ ਬੀਜੇਪੀ ਨੂੰ ਉਹਦੀ ਜਿਹੜੀ ਧੂੜ ਆ ਤਲੀਆਂ ਤੇ ਚਟਾਵਾਂਗੇ, ਤਾਂ ਜੋ ਜਿਹੜਾ ਇਹਨਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਨਾਲ ਅਸੀਂ ਕਿਹੋ ਜਿਹਾ ਸਲੂਕ ਕੀਤਾ। ਪੰਜਾਬ ਦਾ
ਜਨਤਾ ਪਾਰਟੀ, ਭਾਰਤੀ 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 ਜਨਤਾ
ਕਿਸਾਨਾਂ ਨਾਲ ਧ੍ਰੋਹ ਕਮਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਧੋਖਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਧਾਨ ਮੰਤਰੀ ਜਵਾਨ ਕਰਕੇ ਮੁੱਕਰਨ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।